ਰਰਿਲੀ ਤੈ ਦੂਰ ਤੈ ਦੂਰ ਹੁਸ਼ਰਮਾ ਜੀ ਉਹ ਗ੍ਰੈਂਡਮਾ ਇਸ ਟੇਕ ਦ ਸੀਟ ਇਟਸ ਓਕੇ ਤੇ ਪੂਰ ਦੂਰਾ ਇਹ ਸੁਣੇ ਫੁਟਕਾਰਾ ਮਨ ਨਹੀਂ ਹੋਇਆ ਤੇ ਜੀ ਮਤਲਬ ਨਹੀਂ ਲੈ ਛੂਲੂਰ ਯਾਰੀਲੀ ਬੇਗਾਤਰੀ ਵੇਗਾ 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 3 ਬੇਗਾ 3 ਥੈਂਕ ਯੂ ਵੇਰ ਪਾ ਕਾਲੀ ਨੀ ਸੋ ਉਸ ਦਿਨ ਮੇਰੇ ਬੇਗਾ ਤਾ ਪਾ ਨੀਨ ਬੇਗਾ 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 ಸಬ್ಸ್ಕ್ರೈಬ್ ಬಟನ್ ಒತ್ತಿ ಹೆಚ್ಚಿನ ವಿಡಿಯೋ ಪಡೆಯಿರಿ